ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ?
ਜਦੋਂ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ। ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ, ਸਿਰਫ ਸਾਲ ਬਾਅਦ 2 ਰੁਪਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ। ਠੀਕ ਹੈ ਨਾ? ਇਹਨੂੰ ਲੋਲੀਪੌਪ ਨੂੰ ਇਹੋ ਜਿਹੇ ਨੂੰ ਕੀ ਕਰਨਾ?
ਤੁਹਾਡੇ ਹਿਸਾਬ ਨਾਲ ਜੇ ਘਟਣਾ ਹੁੰਦਾ ਤੇ ਘੱਟ ਤੋਂ ਘੱਟ ਕਿੰਨਾ ਘਟਾਉਣਾ ਚਾਹੀਦਾ ਸੀ?
10 ਰੁਪਏ ਘਟਣਾ ਚਾਹੀਦਾ ਸੀ ਜੀ।
ਮੋਦੀ ਸਰਕਾਰ ਦੇ ਵੱਲੋਂ ਅੱਜ 2 ਰੁਪਏ ਪੈਟਰੋਲ ਤੇ ਡੀਜ਼ਲ ਸਸਤਾ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਆਪਣੀ ਰਾਏ ਦਿੱਤੀ ਗਈ। ਉਹਨਾਂ ਕਿਹਾ ਕਿ ਮੋਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਵੋਟਾਂ ਲੈਣ ਦੇ ਲਈ ਮਹਿਜ ਇੱਕ ਡਰਾਮਾ ਕੀਤਾ ਜਾ ਰਿਹਾ ਤੇ ਜੇਕਰ ਉਹਨਾਂ ਨੇ ਪੈਟਰੋਲ ਤੇ ਡੀਜ਼ਲ ਸਸਤਾ ਕਰਨਾ ਹੀ ਸੀ ਤਾਂ ਘੱਟੋ ਘੱਟ 10 ਰੁਪਏ ਸਸਤਾ ਕਰਦੇ। ਉਹਨਾਂ ਇਹ ਵੀ ਕਿਹਾ ਕਿ ਵੋਟਾਂ ਲੈਣ ਤੋਂ ਬਾਅਦ ਉਹਨਾਂ ਦੇ ਵੱਲੋਂ ਮੁੜ ਤੋਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਵੇਗਾ।
ਸਸਤਾ ਕੀਤਾ ਗਿਆ ਪੈਟਰੋਲ, ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ?
ਜਦੋਂ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਲੱਗਦਾ ਤੁਹਾਨੂੰ ਵੀ ਇਹ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ ਲੋਲੀਪੌਪ ਦਿੱਤਾ ਜਾ ਰਿਹਾ?
ਠੀਕ ਹੈ ਨਾ? ਇਹ ਹਰ ਵਾਰੀ ਲੋਲੀਪੌਪ ਦਿੱਤਾ ਜਾਂਦਾ ਸਰ, ਇਹ ਫਸਟ ਟਾਈਮ ਨਹੀਂ ਹੈ।
ਤੇ 2 ਰੁਪਏ ਨਾਲ ਫਾਇਦਾ ਕੀ ਹੈ ਜਨਤਾ ਨੂੰ?
ਕੋਈ ਫਾਇਦਾ ਨਹੀਂ ਹੋਣਾ ਜੀ।
ਤੁਹਾਡੇ ਹਿਸਾਬ ਨਾਲ ਜੇ ਘਟਣਾ ਹੈ ਤੇ ਜੇ ਘਟਣਾ ਚਾਹੀਦਾ ਘੱਟ ਤੋਂ ਘੱਟ।
ਵਧਾਇਆ ਵੀ ਤੇ ਇੰਨਾ ਹੀ ਆ। ਭਾਜੀ, ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ, ਸਿਰਫ ਸਾਲ ਬਾਅਦ 2 ਰੁਪਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ। ਠੀਕ ਹੈ ਨਾ? ਇਹਨੂੰ ਲੋਲੀਪੌਪ ਨੂੰ ਇਹੋ ਜਿਹੇ ਨੂੰ ਕੀ ਕਰਨਾ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਡੀਜ਼ਲ ਤੇ ਪੈਟਰੋਲ 2 ਰੁਪਏ ਸਸਤਾ ਕੀਤਾ ਗਿਆ ਸਰਕਾਰ ਵੱਲੋਂ, ਕੀ ਲੱਗਦਾ ਵੀ ਇਹਦੇ ਨਾਲ ਆਮ ਜਨਤਾ ਨੂੰ ਕੋਈ ਫਾਇਦਾ ਹੋਏਗਾ ਕਿ ਬਸ ਲੋਲੀਪੌਪ ਹੀ ਦਿੱਤਾ ਜਾ ਰਿਹਾ?
ਨਹੀਂ ਜੀ, ਇਹ ਸੈਂਟਰ ਦੀ ਪਾਲਿਸੀ ਹੈਗੀ ਹੈ, ਕੋਈ ਸਟੇਟ ਨੂੰ ਕੋਈ ਫਾਇਦਾ ਨਹੀਂ ਜੀ, ਐਵੇਂ ਲੋਲੀਪੌਪ ਹੀ ਹੈਗਾ ਵਾ।
ਆਮ ਜਨਤਾ ਨੂੰ ਇਹਦਾ ਕੋਈ ਫਾਇਦਾ ਨਹੀਂ?
ਕੋਈ ਨਹੀਂ ਫਾਇਦਾ ਜੀ।
ਤੁਹਾਡੇ ਹਿਸਾਬ ਨਾਲ ਜੇ ਘਟਣਾ ਹੁੰਦਾ ਤੇ ਘੱਟ ਤੋਂ ਘੱਟ ਕਿੰਨਾ ਘਟਾਉਣਾ ਚਾਹੀਦਾ ਸੀ?
10 ਰੁਪਏ ਘਟਣਾ ਚਾਹੀਦਾ ਸੀ ਜੀ।
10।
ਹਾਂਜੀ, ਡੀਜ਼ਲ ਪੈਟਰੋਲ ਦੋਵੇਂ।
ਠੀਕ।
ਨਹੀਂ, ਵੱਡੀਆਂ ਗੱਡੀਆਂ ਨੂੰ ਤਾਂ ਫਾਇਦਾ ਹੋ ਸਕਦਾ ਜੀ।
ਨਹੀਂ ਜੀ, ਉਹਨਾਂ ਦੇ ਖਰਚੇ ਵੀ ਬਾਅਦ ਚੋਂ ਦੇਖੋ, ਉਹ ਘਟਾਉਣੇ ਤੇ ਟਰਾਂਸਪੋਰਟ ਨੇ ਪੈਸੇ ਤੇ ਘਟਾਉਣੇ ਨਹੀਂ ਕਿਸੇ ਨੇ, ਉਹ ਸਿਰਫ ਲੋਲੀਪੌਪ ਹੀ ਹੈ ਜੀ, ਕੋਈ ਫਾਇਦਾ ਨਹੀਂ ਹੈ ਜੀ। ਮਿਹਰਬਾਨੀ ਜੀ।
Thank you sir.
Petrol ਪਾਉਣ ਆਏ ਜੀ ਤੁਸੀਂ, 2 ਰੁਪਏ ਸਰਕਾਰ ਵੱਲੋਂ ਸਸਤਾ ਕੀਤਾ ਗਿਆ, ਕੀ ਕਹਿਣਾ ਚਾਹੋ?
ਭਾਜੀ ਕੀ ਇੰਨਾ ਕੋਈ ਜ਼ਿਆਦਾ ਮੇਜਰ ਡਿਫਰੈਂਸ ਤੇ ਹੈ ਹੀ ਨਹੀਂ ਹੈ। 2 ਰੁਪਏ ਘਟਾਇਓ, ਜੇ 5-10 ਰੁਪਏ ਕੱਟੇ ਹੁੰਦਾ ਨਾ, ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ। ਹੁਣ ਇਹਦੀ 12 ਲੀਟਰ ਦੀ ਟੈਂਕੀ ਹੈ, ਠੀਕ ਹੈ ਜੀ, ਜੇ 10 ਰੁਪਏ ਵੀ ਕੱਟ ਹੁੰਦਾ, ਮੇਰਾ 120 ਰੁਪਏ ਬਚਣਾ ਸੀ। ਮੈਂ ਕਹਿੰਦਾ ਫਿਰ ਕਿ ਯਾਰ ਇੱਕ ਆਲਮੋਸਟ ਇੱਕ ਕੁਛ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ, ਮੇਰੇ ਪੈਸੇ ਬਚ ਗਏ। 2 ਰੁਪਏ ਘਟਾਣਾ, 4 ਰੁਪਏ ਪੈਸੇ ਬਚ ਗਏ, ਕਿੰਨਾ ਕੁ ਫਰਕ ਪੈ ਗਿਆ? 210 ਦਾ ਮੈਂ ਪੈਟਰੋਲ ਪਵਾਇਆ ਵਾ, ਕਿੰਨਾ ਕੁ ਫਰਕ ਪੈ ਗਿਆ? ਜੇ ਉਹਨੂੰ 10-12 ਰੁਪਏ ਕੱਟ ਹੁੰਦਾ, ਮੈਂ ਟੈਂਕੀ ਫੁੱਲ ਕਰਾਉਣ ਆਉਂਦਾ, ਮੈਂ ਕਿਹਾ ਚਲੋ ਠੀਕ ਹੈ। 2 ਰੁਪਏ ਐਡਾ ਕੋਈ ਮੇਜਰ ਡਿਫਰੈਂਸ ਹੈ ਨਹੀਂ। 2 ਰੁਪਏ ਡੀਜ਼ਲ ਵਧਾਇਆ ਘਟਾਇਆ ਵਾ, 2 ਰੁਪਏ ਪੈਟਰੋਲ ਘਟਾਇਆ ਵਾ, ਕੋਈ ਐਡਾ ਫਰਕ ਹੈ ਨਹੀਂ। ਫਰਕ ਜਿਹੜਾ 2 ਰੁਪਏ ਅਗਰ ਘਟਾਇਆ ਵੀ ਨਾ, ਬੱਸਾਂ ਤੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ, ਕਿਉਂਕਿ ਉਹਨਾਂ ਨੇ 100 ਲੀਟਰ 120 20 ਲੀਟਰ ਪਵਾਉਣਾ ਹੁੰਦਾ ਵਾ। 2 ਰੁਪਏ ਹਿਸਾਬ ਨਾਲ 4 ਰੁਪਏ ਉਹਨਾਂ ਨੂੰ ਘੱਟ ਪੈ ਗਿਆ, ਉਹਨਾਂ ਨੂੰ ਫਰਕ ਪੈਣਾ, ਸਾਨੂੰ ਸਾਡੇ ਵਰਗਿਆਂ ਨੂੰ ਕਿੰਨਾ ਕੁ ਫਰਕ ਪੈ ਜਾਏਗਾ?
ਨਹੀਂ, ਇਹ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ ਜਨਤਾ ਨੂੰ ਲੋਲੀਪੌਪ ਦਿੱਤਾ ਜਾ ਰਿਹਾ?
ਹਾਂ, ਫਿਰ ਇਲੈਕਸ਼ਨ ਆ ਤਾਂ ਹੀ ਤਾਂ। ਹਾਂ, ਲੋਲੀਪੋਪ 2 ਰੁਪਏ ਹੁਣੇ ਘਟਾਏ ਵਾ, 2 ਰੁਪਏ ਬਾਅਦ 'ਚ ਫੇਰ ਘਟਾ ਲੈਣਗੇ, 4 ਰੁਪਏ ਕਰ ਲੈਣਗੇ, 5-6 ਰੁਪਏ ਕਰ ਲੈਣਗੇ। ਘੱਟੋ ਘੱਟ 10 ਰੁਪਏ ਹੋਵੇ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਚੱਲ ਸੁੱਖ ਹੈ। 12 ਲੀਟਰ ਦੀ ਟੈਂਕੀ ਆ, ਮੈਂ ਟੈਂਕੀ ਫੁੱਲ ਕਰਾਈ, ਸਮਝੋ 2 ਰੁਪਏ ਮੇਰਾ 10 ਰੁਪਏ ਬਚਣੇ ਆ, ਮੇਰਾ 120 ਰੁਪਏ ਆਲਮੋਸਟ ਬਚ ਗਿਆ ਵਾ 12 ਲੀਟਰ ਹਿਸਾਬ ਨਾਲ। ਪਰ ਹੁਣ 2 ਰੁਪਏ ਘਟਾ ਕੇ ਵੀ ਮੈਂ ਕਿੰਨਾ 24 ਰੁਪਏ ਬਚਣਗੇ ਮੇਰੇ ਕੋਲ। ਕਿੰਨਾ ਕੁ ਜਿਹੜਾ ਮੇਜਰ ਫਰਕ ਆ ਨਾ, ਜੇ 10 ਰੁਪਏ ਵੀ ਘਟਾਉਣਗੇ ਉਹ ਬੱਸਾਂ ਦੇ ਟਰੱਕਾਂ ਵਾਲਿਆਂ ਨੂੰ, ਕਿਉਂਕਿ ਉਹ ਮਿਡਲ ਕਲਾਸ ਜਾਂ ਫਿਰ ਲੋਅਰ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ। ਜੇ 5-10 ਰੁਪਏ ਘਟਾਉਣ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਯਾਰ ਕੁਛ ਠੀਕ ਹੈ, ਮੇਜਰ ਫਰਕ ਹੈ। ਪਰ 2 ਰੁਪਏ ਘਟਾਉਣਾ ਤੋਂ ਬਾਅਦ ਕੋਈ ਹੈਗਾ ਨਹੀਂ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ 2 ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ?
ਨਹੀਂ, ਜਿਹੜੀ ਲੋਅਰ ਮਿਡਲ ਕਲਾਸ ਨਾ, ਜਿਹੜੀ ਬੱਸ ਤੇ ਟਰੱਕ, ਉਹਨਾਂ ਨੂੰ ਥੋੜ੍ਹਾ ਫਰਕ ਪੈ ਰਿਹਾ, ਸਾਡੇ ਵਰਗੇ ਨੂੰ ਫਰਕ ਹੀ ਨਹੀਂ ਪੈਂਦਾ। 4 ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ? ਕੋਈ ਆਪਾਂ 400-500 ਲੀਟਰ ਤੇ ਪਵਾਉਣਾ ਨਹੀਂ ਪੈਟਰੋਲ, ਕਿ ਬਹੁਤਾ ਹੀ ਜਿਵੇਂ ਆਪਾਂ ਕਹਿ ਦਈਏ ਨਾ ਕਿ ਹਾਂ ਹੈ ਥੋੜ੍ਹਾ ਜਿਹਾ ਪਵਾਉਣਾ ਵਾ, ਉਹ 4 ਰੁਪਏ ਕਿੰਨਾ ਕੁ ਬਚ ਗਿਆ ਵਾ।
ਹੂੰ ਹੂੰ।
ਦੱਸਦੇ ਕਿ ਮੋਦੀ ਸਰਕਾਰ ਦੇ ਵੱਲੋਂ 2 ਰੁਪਏ ਪੈਟਰੋਲ ਤੇ ਡੀਜ਼ਲ ਸਸਤਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਖੁਸ਼ੀ ਤੋਂ ਵੱਧ ਉਹਨਾਂ ਦੇ ਵਿੱਚ ਨਿਰਾਸ਼ਾ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਮੋਦੀ ਸਰਕਾਰ ਦੇ ਵੱਲੋਂ ਇਹ ਡਰਾਮਾ ਕੀਤਾ ਗਿਆ ਹੈ। ਲੋਕਾਂ ਨੇ ਕਿਹਾ ਕਿ ਮਹਿਜ਼ 2 ਰੁਪਏ ਪੈਟਰੋਲ ਤੇ ਡੀਜ਼ਲ ਸਸਤਾ ਕੀਤਾ ਗਿਆ ਹੈ, ਜਿੱਤਣ ਤੋਂ ਬਾਅਦ ਫਿਰ ਇਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਵੇਗਾ, ਜਿਸ ਦਾ ਲੋਕਾਂ ਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.